ਰੌਣਕ ਕਿੱਥੇ ਉੱਡ ਗਈ, ਰੌਣਕ ਕਿੱਥੇ ਉੱਡ ਗਈ ਅਖਾੜਿਆਂ ਛਿੰਝਾਂ ਚੋਂ। ਮੌਤ ਨੂੰ ਜਿੱਤਣ ਵਾਲੇ, ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ। ਵਾਰਸ ਹੋ ਤੁਸੀਂ ਭਗਤ ਸਿੰਘ ਨਲੂਏ ਸਰਦਾਰ। ਮੈਂ ਸਰਦੂਲ ਸਿਕੰਦਰ ਜੀ ਨਾਲ ਬਤੌਰ ਗਨਮੈਨ ਡਿਊਟੀ 3 ਸਾਲ ਨਿਭਾਈ ਹੈ। ਤੁਹਾਡੇ ਵਿੱਚ ਵਾਰਾਂ ਦੇ ਰੌਣਕ ਕਿੱਥੇ ਉੱਡ ਗਈ। ਉਹਨਾਂ ਦੇ ਬਹੁਤ ਜ਼ਿਆਦਾ ਮੈਂ ਪ੍ਰੋਗਰਾਮ ਦੇਖੇ ਜਦੋਂ ਮੈਂ ਜਾਂਦਾ ਸੀ ਉਹਨਾਂ ਦੇ ਨਾਲ। ਮੌਤ ਨੂੰ ਜਿੱਤਣ ਵਾਲੇ ਤੇ ਜਿਨ੍ਹਾਂ ਦੇ ਮੈਂ ਘਰ ਨਹੀਂ ਗਿਆ ਜਾਂ ਜਿਨ੍ਹਾਂ ਨਾਲ ਮੈਂ ਹੈਲੋ ਨਹੀਂ ਕਰੀ, ਕੋਈ ਉਹ ਐਸਾ ਕਲਾਕਾਰ ਹੋਣਾ ਵੀ ਜਿਹਨੂੰ ਮੈਂ ਸਰਦੂਲ ਜੀ ਕਰਕੇ ਨਹੀਂ ਮਿਲਿਆ। ਬਾਕੀ ਮੈਂ ਸਾਰਿਆਂ ਨੂੰ ਤਕਰੀਬਨ ਮਿਲਿਆ ਹੀ ਹਾਂ। ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ। ਅਕਸਰ ਜਦੋਂ ਸਰਦੂਲ ਜੀ ਦਿੱਲੀ ਜਾਂ ਬੰਬੇ ਰਿਕਾਰਡਿੰਗ ਵਾਸਤੇ ਜਾਂਦੇ ਸੀਗੇ ਤਾਂ ਅਸੀਂ ਨਾਲ ਹੀ ਜਾਂਦੇ ਹੁੰਦੇ ਸੀ, ਅਤੇ ਫਿਰ ਜਦੋਂ ਅਸੀਂ ਉੱਥੇ ਜਾਣਾ ਦਿੱਲੀ ਅਤੇ ਜਿਹੜਾ ਸਾਡਾ ਰਾਤ ਦਾ ਖਾਣਾ ਜਾਂ ਅਸੀਂ ਰਿਹਾਇਸ਼ ਹੋਣੀ ਤਾਂ ਸੰਜੀਵ ਆਨੰਦ ਜੀ ਦੇ ਘਰ ਹੀ ਹੁੰਦੀ ਸੀਗੀ। ਅਖਾੜਿਆਂ ਛਿੰਝਾਂ ਚੋਂ।
ਜਿਹੜੇ ਤੁਸੀਂ ਸਟੇਜਾਂ ਵੀ ਸਿੱਖੀਆਂ ਨੇ, ਗਾਉਣਾ ਵੀ ਸਿੱਖਿਆ, ਇਹਦੇ ਵਾਸਤੇ ਟਾਈਮ ਕਿਵੇਂ ਕੱਢਿਆ?
ਮਿਹਨਤ ਕਰਨੀ ਪੈਂਦੀ ਹੈ ਜੀ, ਸਮੇਂ 'ਚੋਂ ਸਮਾਂ ਤਾਂ ਕੱਢਣਾ ਹੀ ਪੈਂਦਾ। ਸੀਐਮ ਸਾਹਿਬ ਪੰਜਾਬ ਵੱਲੋਂ ਅਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੀ ਪੰਜਾਬ ਨੂੰ ਨਸ਼ਾ ਰਹਿਤ ਵਾਲੀ ਇੱਕ ਮੁਹਿੰਮ ਚਲਾਈ ਗਈ ਹੈ, ਵੀ ਉਹਦੇ ਨਾਲ ਨਾਲ ਮੈਂ ਵੀ ਕੁਛ ਆਪਣੇ ਵੱਲੋਂ ਸਹਿਯੋਗ ਦੇਵਾਂ, ਤਾਂ ਫਿਰ ਉਹ ਤੋਂ ਬਾਅਦ ਫਿਰ ਮੈਂ ਆਹ ਗਾਣਾ ਵਾਰਸ ਪੰਜਾਬ ਦੇ, ਜੋ ਬਾਈ ਤੋਚੀ ਬੁੱਲੇਪੁਰੀ ਹੈ, ਉਹਨਾਂ ਦੀ ਕਲਮ 'ਚੋਂ ਲਿਖਿਆ, ਉਹ ਰਿਕਾਰਡ ਕਰਿਆ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਤੋਂ ਦੇ Sky News Punjab, ਮੈਂ ਬੂਟਾ ਸਿੰਘ ਲੱਦੜ। ਅੱਜ ਸਾਡੇ ਨਾਲ ਮੌਜੂਦ ਨੇ ਵਿਸਾਖਾ ਸਿੰਘ ਜੀ, ASI Punjab police Khanna. ਗੱਲਬਾਤ ਕਰਾਂਗੇ ਉਹਦੇ। ਤੁਸੀਂ ਦੇਖਿਆ ਹੋਣਾ ਕਿ ਪੰਜਾਬ ਪੁਲਿਸ ਦੀਆਂ ਬੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਜਿਹੜੇ ਚੰਗੇ ਕੰਮ ਕਰਦੇ ਨੇ ਉਹਨਾਂ ਦੀ ਵੀ, ਜਿਹੜੇ ਮਾੜੇ ਕੰਮ ਕਰਦੇ ਨੇ ਉਹਨਾਂ ਦੀ ਵੀਡੀਓ ਜ਼ਿਆਦਾ ਵਾਇਰਲ ਹੁੰਦੀਆਂ ਨੇ। ਬਾਈ ਜੀ ਦਾ ਪਿੱਛੇ ਹੀ ਗਾਣਾ ਆਇਆ ਸੀ ਨਸ਼ਿਆਂ ਦੇ ਉੱਪਰ, ਵਾਰਸ ਪੰਜਾਬ ਦੇ ਨਾਲੇ। ਬਾਈ ਜੀ ਤੋਂ ਆਪਾਂ ਗਾਣਾ ਵੀ ਸੁਣਦੇ ਹਾਂ। ਬਾਈ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਚ।
ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਪਹਿਲਾਂ ਕਿ ਜਿਹੜਾ ਤੁਹਾਡਾ ਗਾਣਾ ਆ ਮਾਰਕੀਟ ਵਿੱਚ, ਕੋਈ ਦੋ ਲਾਈਨਾਂ ਹੋਣ।
ਹਾਂਜੀ ਹਾਂਜੀ, ਜ਼ਰੂਰ। ਤੋਚੀ ਬੁੱਲੇਪੁਰੀਆ ਜੀ ਦਾ ਕਲਮ 'ਚੋਂ ਲਿਖਿਆ ਹੋਇਆ ਗਾਣਾ, ਲਓ ਦੋ ਬੋਲ ਤੁਹਾਡੀ ਨਜ਼ਰ। ਵਾਰਸ ਹੋ ਤੁਸੀਂ ਭਗਤ ਸਿੰਘ ਨਲੂਏ ਸਰਦਾਰਾਂ ਦੇ, ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ। ਰੌਣਕ ਕਿੱਥੇ ਉੱਡ ਗਈ, ਰੌਣਕ ਕਿੱਥੇ ਉੱਡ ਗਈ ਅਖਾੜਿਆਂ ਛਿੰਝਾਂ ਚੋਂ। ਮੌਤ ਨੂੰ ਜਿੱਤਣ ਵਾਲੇ, ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ। ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ। ਮੌਤ ਨੂੰ ਜਿੱਤਣ ਵਾਲੇ ਗਏ ਅੱਜ ਹਾਰ ਸਰਿੰਜਾਂ ਤੋਂ।
ਵਿਸਾਖਾ ਜੀ ਨੂੰ ਪੁੱਛਦੇ ਹੁੰਦੇ ਜਿਹੜਾ ਗਾਉਣ ਦਾ ਸਿਲਸਿਲਾ ਕਿਵੇਂ ਸਟਾਰਟ ਹੋਇਆ। ਜਿਵੇਂ ਪੰਜਾਬ ਪੁਲਿਸ ਦੇ ਰੁਝੇਵੇਂ ਬਹੁਤ ਹੁੰਦੇ ਨੇ, ਪੰਜਾਬ ਪੁਲਿਸ ਨੂੰ ਇੱਕ ਟਾਈਮ ਨਹੀਂ ਮਿਲਦਾ ਹੈਗਾ, ਟਾਈਮ ਬੜੇ ਘੱਟ ਹੁੰਦੇ ਨੇ, ਸ਼ਾਰਟੇਜ ਨਾਲ ਚੱਲਦੇ ਨੇ, ਕਿਉਂ ਡਿਊਟੀਆਂ ਬੜੀਆਂ ਲੱਗਦੀਆਂ ਰਹਿੰਦੀਆਂ। ਤੁਹਾਡਾ ਗਾਉਣ ਵਜਾਉਣ ਦਾ ਸਿਲਸਿਲਾ ਕਿਵੇਂ ਚੱਲਿਆ ਜੀ?
ਇਹ ਤਾਂ ਜੀ ਜਿਵੇਂ ਆਪਣੇ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦੇ ਬਹੁਤ ਹੀ ਸੁਰੀਲੇ ਕਲਾਕਾਰ ਜੋ ਅੱਜ ਇਸ ਦੁਨੀਆ 'ਤੇ ਨਹੀਂ ਹੈਗੇ, ਜਨਾਬ ਸਰਦੂਲ ਸਿਕੰਦਰ ਜੀ। ਮੈਂ ਸਰਦੂਲ ਸਿਕੰਦਰ ਜੀ ਨਾਲ ਬਤੌਰ ਗਨਮੈਨ ਡਿਊਟੀ 3 ਸਾਲ ਨਿਭਾਈ ਹੈ। ਉਹਨਾਂ ਦੇ ਬਹੁਤ ਜ਼ਿਆਦਾ ਮੈਂ ਪ੍ਰੋਗਰਾਮ ਦੇਖੇ ਜਦੋਂ ਮੈਂ ਜਾਂਦਾ ਸੀ ਉਹਨਾਂ ਦੇ ਨਾਲ, ਅਤੇ ਖਾਸ ਕਰਕੇ ਜਿੱਥੇ ਵੀ ਉਹਨਾਂ ਨੇ ਜਾਣਾ ਅਸੀਂ ਤਾਂ ਨਾਲ ਹੁੰਦੇ ਹੀ ਸੀਗੇ, ਕਿਉਂਕਿ ਮੈਂ ਬਤੌਰ ਗਨਮੈਨ ਡਿਊਟੀ ਕਰਦਾ ਸੀ। ਅਤੇ ਬਾਕੀ ਪੰਜਾਬ ਦੇ ਜਿਹੜੇ ਹੋਰ ਵੀ ਹੋਣ, ਜਾਣੀ ਕਿ ਹੋਰ ਵੀ ਜੋ ਵੀ ਮਸ਼ਹੂਰ ਕਲਾਕਾਰ ਸੀਗੇ, ਤਕਰੀਬਨ ਕੋਈ ਉਹ ਐਸੇ ਕਲਾਕਾਰ ਹੋਣਗੇ ਜਿਨ੍ਹਾਂ ਨਾਲ ਮੈਂ ਨਹੀਂ ਮਿਲਿਆ ਅਤੇ ਜਿਨ੍ਹਾਂ ਦੇ ਮੈਂ ਘਰ ਨਹੀਂ ਗਿਆ ਜਾਂ ਜਿਨ੍ਹਾਂ ਨਾਲ ਮੈਂ ਹੈਲੋ ਨਹੀਂ ਕਰੀ। ਕੋਈ ਉਹ ਐਸਾ ਕਲਾਕਾਰ ਹੋਣਾ ਵੀ ਜਿਹਨੂੰ ਮੈਂ ਸਰਦੂਲ ਜੀ ਕਰਕੇ ਨਹੀਂ ਮਿਲਿਆ। ਬਾਕੀ ਮੈਂ ਸਾਰਿਆਂ ਨੂੰ ਤਕਰੀਬਨ ਮਿਲਿਆ ਹੀ ਹਾਂ ਜੀ।
ਜਿਵੇਂ ਜਿੱਦਾਂ ਕਿ ਹੋਲੀਵੁੱਡ ਵਾਲੇ ਹੋ ਗਏ, ਬਾਲੀਵੁੱਡ ਵਾਲੇ ਹੋ ਗਏ, ਫਿਲਮੀ ਸਟਾਰ ਹੋ ਗਏ, ਕਿ ਸਰਦੂਲ ਜੀ ਦੇ ਘਰ ਸਾਰੇ ਆਉਣਾ ਜਾਣਾ ਤੇ ਜਿੱਦਾਂ ਉਹਦੇ ਨਾਲ ਰਹਿੰਦੇ ਤੇ ਉਹਦੇ ਨਾਲ।
ਹਾਂਜੀ ਹਾਂਜੀ ਹਾਂਜੀ, ਦਿੱਲੀ ਜਾਂਦੇ ਰਹਿੰਦੇ ਸੀ ਉਹਨਾਂ ਨਾਲ। ਦਿੱਲੀ ਜਾਣਾ, ਉੱਥੇ ਮੀਕਾ ਜੀ ਨੇ ਆ ਜਾਣਾ, ਮੀਕਾ ਜੀ ਨੇ ਉੱਥੇ ਆ ਕੇ ਸਰਦੂਲ ਜੀ ਨੂੰ ਮਿਲਣਾ। ਅਤੇ ਆਪਣੇ ਸਭ ਤੋਂ ਬੜੀ ਗੱਲ ਕਿ ਆਪਣੇ ਮਾਛੀਵਾੜਾ ਸਾਹਿਬ ਦੇ ਕੋਲੋਂ ਸੰਜੀਵ ਆਨੰਦ ਜੀ ਨੇ, ਸੰਜੀਵ ਆਨੰਦ ਜੀ ਵੀ ਦਿੱਲੀ ਰਹਿੰਦੇ ਨੇ। ਅਕਸਰ ਜਦੋਂ ਸਰਦੂਲ ਜੀ ਦਿੱਲੀ ਜਾਂ ਬੰਬੇ ਰਿਕਾਰਡਿੰਗ ਵਾਸਤੇ ਜਾਂਦੇ ਸੀਗੇ ਤਾਂ ਅਸੀਂ ਨਾਲ ਹੀ ਜਾਂਦੇ ਹੁੰਦੇ ਸੀ। ਅਤੇ ਫਿਰ ਜਦੋਂ ਅਸੀਂ ਉੱਥੇ ਜਾਣਾ ਦਿੱਲੀ, ਅਤੇ ਜਿਹੜਾ ਸਾਡਾ ਰਾਤ ਦਾ ਖਾਣਾ ਜਾਂ ਅਸੀਂ ਰਿਹਾਇਸ਼ ਹੋਣੀ ਤਾਂ ਸੰਜੀਵ ਆਨੰਦ ਜੀ ਦੇ ਘਰ ਹੀ ਹੁੰਦੀ ਸੀਗੀ ਜੀ।
ਅਤੇ ਜਿਹੜਾ ਗਾਉਣ ਦਾ ਜਾਦੂ ਸਿਲਸਿਲਾ ਤੁਹਾਡਾ ਸਟਾਰਟ ਹੋ ਗਿਆ ਵੀ ਜਿਹੜੇ ਤੁਸੀਂ ਸਟੇਜਾਂ ਵੀ ਸਿੱਖੀਆਂ ਨੇ, ਗਾਉਣਾ ਵੀ ਸਿੱਖਿਆ, ਇਹਦੇ ਵਾਸਤੇ ਟਾਈਮ ਕਿਵੇਂ ਕੱਢਿਆ?
ਮਿਹਨਤ ਕਰਨੀ ਪੈਂਦੀ ਹੈ ਜੀ, ਸਮੇਂ 'ਚੋਂ ਸਮਾਂ ਤਾਂ ਕੱਢਣਾ ਹੀ ਪੈਂਦਾ। ਇਸ ਕਰਕੇ ਫਿਰ ਜਦੋਂ ਮੈਂ ਪੜ੍ਹਦੇ ਸੀ ਸਕੂਲ ਟਾਈਮ ਵੀ ਪਾਰਟੀਸਪੇਟ ਕਰਦੇ ਰਹਿੰਦੇ ਸੀਗੇ। ਤੁਹਾਨੂੰ ਪਤਾ ਵੀ ਜਿਹੜਾ ਗਾਉਣ ਵਾਲਾ ਉਹ ਰਹਿ ਨਹੀਂ ਸਕਦਾ ਜੀ। ਫਿਰ ਜਿਵੇਂ ਹੁਣ ਅੱਜ ਕੱਲ੍ਹ ਦੇ ਪੰਜਾਬ ਦੇ ਹਾਲਾਤ ਨੇ ਨਸ਼ਿਆਂ ਵਾਲੇ, ਜੋ ਵੀ ਹੈਗਾ, ਫਿਰ ਮਨ 'ਚ ਆਇਆ ਵੀ CM ਸਾਹਿਬ ਪੰਜਾਬ ਵੱਲੋਂ ਅਤੇ DGP ਸਾਹਿਬ ਪੰਜਾਬ ਵੱਲੋਂ ਜਿਹੜੀ ਪੰਜਾਬ ਨੂੰ ਨਸ਼ਾ ਰਹਿਤ ਵਾਲੀ ਇੱਕ ਮੁਹਿੰਮ ਚਲਾਈ ਗਈ ਹੈ, ਵੀ ਉਹਦੇ ਨਾਲ ਨਾਲ ਮੈਂ ਵੀ ਕੁਛ ਆਪਣੇ ਵੱਲੋਂ ਸਹਿਯੋਗ ਦੇਵਾਂ। ਤਾਂ ਫਿਰ ਉਹ ਤੋਂ ਬਾਅਦ ਫਿਰ ਮੈਂ ਆਹ ਗਾਣਾ ਵਾਰਸ ਪੰਜਾਬ ਦੇ, ਜੋ ਬਾਈ ਤੋਚੀ ਬੁੱਲੇਪੁਰੀ ਹੈ, ਉਹਨਾਂ ਦੀ ਕਲਮ 'ਚੋਂ ਲਿਖਿਆ, ਉਹ ਰਿਕਾਰਡ ਕਰਿਆ ਜੀ।
ਪੰਜਾਬੀ ਨੂੰ ਹੀ ਪਹਿਲ ਦਿੰਦੇ ਹੋ ਕਿ ਹਿੰਦੀ ਨੂੰ ਵੀ?
ਨਹੀਂ ਜੀ, ਪੰਜਾਬੀ ਦੇ ਨਾਲ ਨਾਲ ਥੋੜ੍ਹਾ ਬਹੁਤਾ ਹਿੰਦੀ ਦਾ ਵੀ ਸ਼ੌਂਕ ਰੱਖੀਦਾ ਜੀ।
ਕੋਈ ਜਿੱਦਾਂ ਕਿ ਫਿਲਮੀ ਸਟਾਰਾਂ ਦੇ ਘਰ ਵੀ ਗਏ ਹੋ, ਵਧੀਆ ਵਧੀਆ ਅਦਾਕਾਰਾਂ ਦੇ, ਐਕਟਰਾਂ ਦੇ ਘਰ ਵੀ ਤੁਸੀਂ ਜਾਂਦੇ ਰਹੇ ਹੋ, ਵੀ ਉਹਨਾਂ ਵਿੱਚੋਂ ਕਿਹੜੇ ਕਲਾਕਾਰ ਦੀ ਤੁਹਾਨੂੰ ਆਵਾਜ਼ ਪਸੰਦ ਆ, ਕਿਹਨੂੰ ਜ਼ਿਆਦਾ ਸੁਣਦੇ ਰਹੇ, ਕਿਹਨੂੰ ਗਾਉਂਦੇ ਰਹੇ?
ਮੈਂ ਜ਼ਿਆਦਾ ਤਾਂ ਜੀ ਕਿਸ਼ੋਰ ਸਾਹਿਬ ਦੇ, ਕੁਮਾਰ ਸ਼ਾਨੂ ਸਾਹਿਬ ਜੀ ਦੇ, ਉਹਨਾਂ ਦੇ ਗਾਣੇ ਅਕਸਰ ਮੈਂ ਸੁਣਦਾ ਹੀ ਰਹਿੰਦਾ, ਅੱਛੇ ਲੱਗਦੇ ਨੇ, ਬਹੁਤ ਵਧੀਆ। ਹਾਂਜੀ।
ਮੈਂ ਕਹਿੰਦਾ ਦੋ ਬੋਲ ਉਹਦੇ ਵੀ ਸੁਣਾਓ।
ਹਾਂਜੀ ਜ਼ਰੂਰ। ਕੁਮਾਰ ਸ਼ਾਨੂ ਜੀ ਦਾ ਇੱਕ ਗਾਣਾ ਸੀਗਾ, ਸੋਚेंगे तुम्हें ਪਿਆਰ ਕरें ਕਿ ਨਹੀਂ, ਉਹਨਾਂ ਦੇ ਵਿੱਚ ਉਹਨਾਂ ਹੇ ਹੋ सोचेंगे तुम्हें प्यार करें के नहीं, ये दिल बेकरार करें के नहीं, ख्वाबों में जो पाया तुमको, यादों में बसाया तुमको, मिलोगे हमें तुम जानम कहीं ना कहीं, सोचेंगे तुम्हें प्यार करें के नहीं। हे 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 ला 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 ਲਾ ਹੇ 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 ਹੇ।
ਪੰਜਾਬ ਪੁਲਿਸ ਦਾ ਜਿਹੜੇ ਗਾਣਾ ਤੁਹਾਡਾ ਵਿਸਾਖਾ ਸਿੰਘ ਜੀ, ਥੋੜ੍ਹਾ ਸਿਲਸਿਲਾ ਇੱਦਾਂ ਹੀ ਚੱਲਦਾ ਰਹੂਗਾ ਵੀ ਜਿਹੜੇ ਹੈਗੇ ਸਮਾਜ ਲਈ ਕੋਈ ਸਿੱਖਿਆ ਦੇਣ ਵਾਲੇ ਗਾਣੇ ਹੀ ਗਾਏਂਗੇ, ਕਿੱਦਾਂ ਦੇ ਮੂਹਰੇ ਰੱਖੇਂਗੇ ਸਿਸਟਮ?
ਜੀ ਦੇਖੋ, ਜਿਹੜਾ ਹੁਣ ਜਿਵੇਂ ਅੱਜ ਦੇ ਹਾਲਾਤ ਨੇ, ਇਹਨਾਂ ਦਾ ਤਾਂ ਮੈਂ ਹੁਣ ਗਾਣਾ ਗਾ ਹੀ ਚੁੱਕਿਆ ਨਸ਼ਿਆਂ ਵਾਲਾ। ਇਸ ਤੋਂ ਬਾਅਦ ਜਿਹੜੇ ਆਪਣੇ ਫੌਜੀ ਜਵਾਨ ਨੇ, ਸਰਹੱਦਾਂ 'ਤੇ ਡਿਊਟੀ ਕਰਦੇ ਨੇ, ਉਹਨਾਂ ਪ੍ਰਤੀ ਅਤੇ ਜਿਹੜੇ ਆਪਣੇ ਰਾਜਗੁਰੂ ਸੁਖਦੇਵ ਭਗਤ ਸਿੰਘ ਵਗੈਰਾ ਸਾਰੇ ਸ਼ਹੀਦ ਹੋਏ ਨੇ, ਉਹਨਾਂ ਦਾ ਵਿੱਚ ਇੱਕ ਜ਼ਿਕਰ ਕਰਿਆ ਗਾਣੇ ਦੇ ਵਿੱਚ। ਉਹ ਵੀ ਮੈਂ ਜ਼ਿਆਦਾ ਨਹੀਂ ਤਾਂ 15 ਤੋਂ 20 ਦਿਨਾਂ ਦੇ ਵਿੱਚ ਰਿਲੀਜ਼ ਕਰਾਂਗੇ ਜੀ ਅਸੀਂ ਰਿਕਾਰਡ ਕਰਕੇ।
ਹਾਂਜੀ, ਕਿੱਦਾਂ ਦੇ ਜਿਹੜੇ ਫੌਜੀ ਭਰਾਵਾਂ ਦਾ ਗਾਣਾ ਤੁਸੀਂ ਤਿਆਰ ਕੀਤਾ?
ਫੌਜੀ ਜਵਾਨ ਜਿਹੜੇ ਆਪਣੇ ਡਿਊਟੀ ਕਰਦੇ ਨੇ ਸਰਹੱਦਾਂ 'ਤੇ, ਉਹਨਾਂ ਦੇ ਗਾਣੇ ਦੀਆਂ ਦੋ ਲਾਈਨਾਂ ਨੇ। ਜਿਨ੍ਹਾਂ ਪੈਰ ਪਿੱਛੇ ਨਾ ਮੋੜੇ ਸੂਲੀ ਚੜ੍ਹਨ ਵਾਲਿਆਂ ਤੋਂ, ਪੈਰ ਪਿੱਛੇ ਨਾ ਮੋੜੇ ਸੂਲੀ ਚੜ੍ਹਨ ਵਾਲਿਆਂ ਤੋਂ, ਮੈਂ ਸਦਕੇ ਜਾਵਾਂ ਦੇਸ਼ ਮੇਰੇ ਲਈ ਮਰਨ ਵਾਲਿਆਂ ਤੋਂ, ਮੈਂ ਸਦਕੇ ਜਾਵਾਂ ਦੇਸ਼ ਮੇਰੇ ਲਈ ਮਰਨ ਵਾਲਿਆਂ ਤੋਂ।
ਕਿਆ ਬਾਤ ਹੈ, ਜਿੱਦਾਂ ਕਿ ਵਾਰਸ ਪੰਜਾਬ ਦਾ ਬਾਈ ਜੀ ਨੇ ਪਹਿਲਾ ਗਾਣਾ ਗਾਇਆ, ਦੂਜਾ ਗਾਣਾ ਵੀ ਉੱਦਾਂ ਦੇ ਜੇ ਇੱਕ ਸਮਾਜ ਸੇਵੀ ਆ ਜਿਹੜੇ ਹੈਗੇ ਨੇ, ਬਾਈ ਜੀ ਨੇ ਬਹੁਤ ਵਧੀਆ ਇੱਕ ਮੈਸੇਜ ਦਿੱਤਾ ਪਹਿਲੇ ਗਾਣੇ 'ਚ ਵੀ, ਦੂਜੇ 'ਚ ਵੀ ਦੇ ਰਹੇ ਨੇ ਵੀ ਜਿਹੜੇ ਆਪਣੇ ਹੈਗੇ ਨੇ ਨੌਜਵਾਨ ਫੌਜੀ ਜਿਹੜੇ ਸਰਹੱਦਾਂ 'ਤੇ ਖੜ੍ਹਦੇ ਨੇ, 24 ਘੰਟੇ ਡਿਊਟੀ ਕਰਦੇ ਨੇ। ਕੋ ਬਾਈ ਜੀ ਵੀ ਡਿਊਟੀ ਕਰਦੇ ਨੇ ਪੰਜਾਬ ਪੁਲਿਸ ਦੇ ਵਿੱਚ। ਬਾਈ ਜੀ, ਡਿਊਟੀ ਹੁਣ ਅੱਜ ਕੱਲ੍ਹ ਸਰਵਿਸ ਕਿੱਥੇ ਹੈ?
ਮੈਂ ਜੀ ਖੰਨੇ ਹੀ ਡਿਊਟੀ ਕਰ ਰਿਹਾ, ਵੂਮਨ ਸੈੱਲ ਦੇ ਵਿੱਚ ਮੈਂ ਡਿਊਟੀ ਇਸ ਟਾਈਮ ਡਿਊਟੀ ਕੀ ਸੇਵਾ ਨਿਭਾ ਰਿਹਾ ਜੀ।
ਇਹ ਸਨ ਸਾਡੇ ਨਾਲ ਵਿਸਾਖਾ ਬਾਈ ਜੀ। ਬਾਈ ਜੀ, ਤੁਹਾਡਾ ਧੰਨਵਾਦ ਜਿਹੜਾ ਤੁਸੀਂ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਸੀਂ ਵੀਡੀਓ ਬੜੀਆਂ ਸ਼ੇਅਰ ਕਰਦੇ ਹੋ। ਇਹ ਬਾਈ ਜੀ ਦੀ ਵੀਡੀਓ ਵੀ ਸ਼ੇਅਰ ਕਰਿਓ, ਵਾਰਸ ਪੰਜਾਬ ਦੇ ਜਿਹੜਾ ਗਾਣਾ ਆਇਆ, ਤੇ ਬਾਈ ਜੀ ਦੀ ਜਿਹੜਾ ਗਾਣਾ ਕਿੱਦਾਂ ਦਾ ਲੱਗਿਆ ਤੁਸੀਂ ਕਮੈਂਟ ਕਰਕੇ ਜਰੂਰ ਦੱਸਣਾ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ Sky News Punjab, ਮੇਰੇ ਨਾਲ ਕੈਮਰਾ ਪਰਮਜੀਤ ਪੰਮਾ ਧੀਮਾਨ ਖੰਨਾ।